ਤੇ ਇੱਧਰ ਆ ਗਿਆ ਅਰਜਨ,
ਹਾਂਜੀ, ਚੌਦਾਂ ਮਾਡਲ ਆ ਜੀ ਇਹ।
ਚੌਦਾਂ ਮਾਡਲ ਆ, ਛੇ ਸੌ ਪੰਜ ਡੀ I।
ਹਾਂਜੀ,
ਤੇ ਇਹ ਕੰਡੀਸ਼ਨ ਪੱਖੋਂ ਬਾਈ ਕਿਵੇਂ ਆ?
ਸਾਰਾ ਓਰੀਜਨਲ ਆ ਜੀ, ਪਚੱਤਰ ਅੱਸੀ ਪੈਸੇ ਟਾਇਰ ਆ।
ਸਾਰਾ ਓਰੀਜਨਲ। ਇਹਦਾ ਰੇਟ ਕੀ ਹੈ?
ਇਹਦਾ ਚਾਰ ਦਸ ਆ, ਚੌਦਾਂ ਮਾਡਲ ਆ, ਹਰਿਆਣਾ ਨੰਬਰ ਆ।
ਹਰਿਆਣਾ ਨੰਬਰ ਆ, ਚਾਰ ਦਸ ਹੈ।
ਹੂੰ
ਇਹ ਚੋਂ ਕਿੰਨਾ ਚੱਕੇਗਾ ਫਿਰ ਡਿਸਕਾਊਂਟ, ਕਿੰਨਾ ਕਰੇਗਾ?
ਇਹ ਅੱਸੀ ਦਾ ਦੇ ਦਿਆਂਗੇ, ਤਿੰਨ ਲੱਖ ਤੇ ਅੱਸੀ ਹਜ਼ਾਰ ਦਾ।
ਦਸ ਮੇਰੇ ਕੰਨੀਓ, ਤਿੰਨ ਸੱਤਰ ਦਾ ਹੀ ਦਵਾਂਗੇ।
ਐਤਕੀ ਤਾਂ ਬਾਹਲ ਬਾਹਲੀਆਂ ਆਫਰਾਂ ਦੇਈ ਜਾਂਦਾ ਤੂੰ।
ਵਾਹ, ਆਫਰਾਂ ਹੀ ਦੇਣ ਵਾਸਤੇ ਆਇਆ ਅੱਜ ਤੇਰੇ ਕੋਲੇ, ਪਹਿਲੀ ਵਾਰੀ ਆਇਆ।
ਹੈਂ।
ਤੇ ਜਿਹੜਾ ਆ ਖੜਾ ਗਾ ਅਰਜਨ ਨੋਵੋ,
ਹੂੰ ਇਹ ਮਾਰ ਕੇ ਵੀਹ ਦੇ ਆ, ਕਾਪੀ ਇੱਕੀ ਦੀ ਆ।
ਬਾਈ ਇੱਕੀ ਮਾਡਲ ਹੀ ਮੰਨੀਏ।
ਇੱਕੀ ਮਾ, ਹਾਂ, ਨਾਲ ਦੇ ਟਾਇਰ ਆ ਪਚੱਤਰ ਪੈਸੇ, ਮੈਟਿੰਗ ਮੂਟਿੰਗ ਸਾਰੀ ਹੋਈ ਆ, ਟਰੈਕਟਰ ਖੁੱਲਿਆ ਖੱਲਿਆ ਨਹੀਂ, ਕਿਤੇ ਚਾਬੀ ਨਹੀਂ ਲੱਗੀ, ਬਾਡੀ ਲਾਈਨ ਦਾ ਚੈੱਕ ਕਰਾ ਦਿਓ, ਕਨੋਪੀ ਨਵੀਂ ਲੱਗੀ ਆ ਸਾਰੀ।
ਤੇ ਮੈਟਿੰਗ ਵਗੈਰਾ ਚੰਗੀ ਹੋਈ, ਕਨੋਪੀ ਚੰਗੀ ਲੱਗੀ ਹੋਈ, ਠੀਕ ਆ।
ਹਾਂ,
ਇਹ ਕੰਡੀਸ਼ਨ ਪੱਖੋਂ ਜਿਵੇਂ
ਬਹੁਤ ਚੰਗਾ ਟਰੈਕਟਰ, ਸਾਰਾ ਓਰੀਜਨਲ ਆ।
ਸਾਰਾ ਓਰੀਜਨਲ ਆ, ਵੈਸਟ ਬੰਗਾਲ ਨੰਬਰ ਆ।
ਹਾਂ, ਵੈਸਟ ਬੰਗਾਲ ਨੰਬਰ ਆ। ਹਾਂਜੀ ਹਾਂਜੀ।
ਤੇ ਹੁਣ ਬਾਈ ਜੇ ਆਪਾਂ ਹੁਣ ਇਹਦਾ ਰੇਟ, ਜੇ ਆਪਾਂ ਪੰਜਾਬ ਨੰਬਰ ਹੁੰਦਾ ਤਾਂ ਕਿੰਨਾ ਕੁ ਹੁੰਦਾ?
ਪੰਜਾਬ ਨੰਬਰ ਦਾ ਤਾਂ ਇੱਕੀ ਮਾਡਲ ਦਾ ਦੀ ਸਾਢੇ ਛੇ ਲੱਖ ਪੌਣੇ ਸੱਤ ਲੱਖ ਹੈਗਾ,
ਫਿਰ ਆਪਾਂ ਕਿੰਨੇ ਦਾ ਦੇਣਾ?
ਆਪਾਂ ਸਾਢੇ ਚਾਰ ਲੱਖ ਦਾ ਦੇ ਦਿਆਂਗੇ।
ਨਾ ਸਾਢੇ ਚਾਰ ਜ਼ਿਆਦੇ ਆ, ਜ਼ਿਆਦੇ ਆ।
ਹੈਂ, ਨਹੀਂ ਜ਼ਿਆਦਾ ਤਾਂ ਨਹੀਂ, ਟਰੈਕਟਰ ਵੀ ਨਵਾਂ ਜਮਾ,
ਨਹੀਂ, ਥੋੜਾ ਜਿਹਾ ਆ ਥੱਲੇ।
ਸਵਾ ਚਾਰ ਦਾ ਦੇ ਦਿਆਂਗੇ।
ਮੈਂ ਤਾਂ ਉਤਲਾ ਪਿਆ ਚੱਕਰ ਨੂੰ ਫਿਰਦਾ, ਚਾਰ ਦਾ ਦਵਾਂਗੇ, ਦੇ ਦਈਏ?
ਉਹ ਚਾਰ ਦਾ ਮੁੜ ਕੇ ਹੋਰ ਘਟਾਉਂਦੇ ਆ ਕੇ ਰਹਿੰਦੇ ਨਹੀਂ।
ਨਹੀਂ, ਚਾਰ ਦਾ ਦਵੇਂ ਲਾ ਵੀ ਸੱਚ।
ਹਾਂ ਨਾ ਦਾ ਸੌਦਾ ਬਾਈ ਚਾਰ ਲੱਖ ਦਾ ਲੈ ਜਿਓ, ਆ ਕੇ ਟਰੈਕਟਰ ਚੈੱਕ ਕਰ ਲਿਓ।
ਹਾਂ, ਚਾਰ ਲੱਖ ਚ ਲੈ ਜਾਓ ਵੀ ਛੇ ਸੌ ਪੰਜ ਨੋਵੋ।
ਹਾਂ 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 ਹਾਂ, ਨੋਵੋ।
ਤੇ ਬਾਕੀ ਜਿਹੜਾ